ਕਿ RahulGandhi ਜੀ ਨੇ America ਦੇ ਵਿੱਚ ਜੋ ਸਰਦਾਰ ਸਾਹਿਬ ਨੂੰ, ਇੱਕ ਸਿੱਖ ਨੂੰ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਆਪਕਾ, ਤੁਹਾਡਾ ਨਾਮ ਕੀ ਹੈ? ਤਾਂ ਉਹਨਾਂ ਨੇ ਆਪਦਾ ਨਾਮ ਦੱਸਿਆ। ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਤੁਹਾਨੂੰ ਪੱਗ ਬੰਨ੍ਹਣ ਵਾਸਤੇ ਜਾਂ ਕੜਾ ਪਾਉਣ ਵਾਸਤੇ ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਇਜਾਜ਼ਤ ਲੈਣੀ ਪਵੇ। ਇਹਦਾ ਮਤਲਬ ਇਹ ਸੀਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਅੱਜ ਹਿੰਦੁਸਤਾਨ 'ਚ ਬਣਦੇ ਜਾ ਰਹੇ ਨੇ, ਅੱਜ ਤਾਂ ਕੇਵਲ ਮੁਸਲਮਾਨਾਂ ਭਰਾਵਾਂ ਤੇ ਹਮਲਾ ਹੈ ਜਾਂ ਮਿਨੋਰਿਟੀ, ਹੌਲੀ ਹੌਲੀ ਇਹਨਾਂ ਨੇ ਵੱਖ-ਵੱਖ ਮਿਨੋਰਿਟੀਜ਼ ਤੇ ਹਮਲਾ ਹੋ ਸਕਦਾ ਹੈ, ਕਿਉਂਕਿ ਜਿਸ ਪ੍ਰਕਾਰ ਦੀ ਰਾਜਨੀਤੀ ਬੀਜੇਪੀ ਕਰ ਰਹੀ ਹੈ, ਮੈਂ ਸਮਝਦਾ ਕਿ ਦੇਸ਼ ਨੂੰ ਵੰਡਣ ਵਾਲੀ ਰਾਜਨੀਤੀ ਹੈ। ਇਹਨਾਂ ਚੁਣਾਵ ਦੇ ਦਰਮਿਆਨ ਤੁਸੀਂ ਆਪ ਦੇਖਿਆ ਹੋਣਾ, ਹਿੰਦੂ ਸਿੱਖ ਭਾਈਚਾਰੇ ਨੂੰ ਵੰਡਿਆ ਗਿਆ, ਦਲਿਤ ਭਰਾਵਾਂ ਨੂੰ ਅਲੱਗ ਵੰਡਿਆ ਗਿਆ, ਮੁਸਲਮਾਨ ਭਰਾਵਾਂ ਨੂੰ ਅਲੱਗ ਵੰਡਿਆ ਗਿਆ। Congress ਪਾਰਟੀ ਇਹੋ ਜਿਹੀ ਸਿਆਸਤ ਦੀ ਨਾ ਤਾਂ ਹਾਮੀ Congress ਨੇ ਕਦੇ ਭਰੀ ਹੈ ਤੇ ਨਾ ਭਰਦੀ ਹੈ। Congress ਹਮੇਸ਼ਾ ਕਹਿੰਦੀ ਹੈ ਕਿ ਸਾਡੀ ਸੋਚ ਸੈਕੂਲਰ ਹੈ, ਅਸੀਂ ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ, ਦਲਿਤ ਭਰਾਵਾਂ ਦਾ, ਓਬੀਸੀਆਂ ਦਾ, ਰਵਿਦਾਸੀਆਂ ਦਾ, ਬਾਲਮੀਕੀਆਂ ਦਾ, ਜਿੰਨੀਆਂ ਵੀ 36 ਬਰਾਦਰੀਆਂ ਹੈਗੀਆਂ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਦੇ ਧਰਮਾਂ ਦਾ ਵੀ ਸਨਮਾਨ ਕਰਦੇ ਹਾਂ, ਉਹਨਾਂ ਦੇ ਵੱਖ-ਵੱਖ ਧਰਮਾਂ ਨੂੰ ਮੰਨਣ ਦੇ ਤਰੀਕਿਆਂ ਦਾ ਵੀ ਸਨਮਾਨ ਕਰਦੇ ਹਾਂ, ਉਹਨਾਂ ਦੀ ਆਸਥਾ ਦਾ ਵੀ ਸਨਮਾਨ ਕਰਦੇ ਹਾਂ, ਚਾਹੇ ਕਿਸੇ ਦੀ ਆਸਥਾ ਕਿਸੇ ਦੇ ਪ੍ਰਤੀ ਹੈ। ਇਸੇ ਕਰਕੇ ਤਾਂ RahulGandhi ਜੀ ਨੇ ਸ਼ਿਵਜੀ ਮਹਾਰਾਜ ਜੀ ਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਗੁਰੂ ਨਾਨਕ ਦੇ ਜਿਹੜਾ ਸੁਨੇਹਾ ਸੀ, ਗੁਰੂ ਨਾਨਕ ਦੀ ਫੋਟੋ ਦਿਖਾ ਕੇ ਸੰਸਦ ਦੇ ਵਿੱਚ ਉਹ ਸੁਨੇਹੇ ਨੂੰ ਕੀਤਾ। ਗੁਰੂ ਨਾਨਕ ਕੀ ਚਾਹੁੰਦੇ ਸਨ, ਗੁਰੂ ਨਾਨਕ ਦੀ ਨਾਮਲੇਵਾ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਨ, ਸ਼ਿਵਜੀ ਮਹਾਰਾਜ ਜੀ ਦੇ ਤ੍ਰਿਸ਼ੂਲ ਦਾ ਕੀ ਮਾਇਨੇ ਹੈਗਾ। ਸੋ ਮਾਨ ਸਨਮਾਨ ਦੇ ਨਾਲ ਸਾਰਾ ਜਿਹੜਾ ਸੰਸਦ ਦਾ ਭਾਸ਼ਣ ਕਿ ਨਾ ਹਿੰਦੂ ਜਿਹੜਾ ਹੈਗਾ, ਤੁਸੀਂ ਯਾਦ ਹੋਣਾ ਹੈ ਉੱਥੇ ਸੰਸਦ 'ਚ ਕਿਹਾ ਕਿ ਜਿਹੜਾ ਹਿੰਦੂ ਹੈ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ, ਡਰੋ ਮਤ ਡਰਾਓ ਮਤ। ਕਹਿਣ ਦਾ ਮਤਲਬ ਜਿਹੜਾ ਕੋਈ ਵੀ ਧਰਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਮੁਸਲਮਾਨ ਧਰਮ ਹੈ, ਚਾਹੇ ਕ੍ਰਿਸਚਨਸ ਹੈ, ਇਹ ਕਿਸੇ ਨੂੰ ਡਰਾਉਣ ਦੀ ਪ੍ਰੇਰਨਾ ਸਾਡਾ ਕੋਈ ਧਰਮ ਨਹੀਂ ਦਿੰਦਾ। ਇਹ ਇੱਥੇ ਇੱਥੇ ਵਖਰੇਵੇਂ ਪਾ ਦਿੱਤੇ ਗਏ ਬੀਜੇਪੀ ਸਰਕਾਰ ਦੁਆਰਾ ਕੇਵਲ ਵੋਟਾਂ ਦੀ ਰਾਜਨੀਤੀ ਵਾਸਤੇ।
ਇਸ ਕਰਕੇ ਇਹ ਸਾਰਾ ਜਿਹੜਾ ਅਡੰਬਰ ਰਚਿਆ ਗਿਆ। ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਜਿਹੜੀ ਬੇਅਦਬੀ ਕੀਤੀ ਗਈ ਹਿੰਦੂ ਧਰਮ ਦੀ, ਉਹ ਬੀਜੇਪੀ ਨੇ ਕੀਤੀ। ਰਾਮ ਜੀ ਦੇ ਜਿਹੜੇ ਝੰਡੇ ਲਾਏ ਗਏ ਜਗ੍ਹਾ ਜਗ੍ਹਾ ਚੌਂਕਾਂ ਤੇ ਇੱਕ ਦਿਨ ਪਹਿਲਾਂ, ਤੇ ਫਿਰ ਉਹ ਹਵਾ ਨਾਲ ਉੱਡ ਉੱਡ ਕੇ ਉਹ ਸੜਕਾਂ ਦੇ ਵਿੱਚ ਡਿੱਗੇ। ਮੇਰਾ ਖਿਆਲ ਝੰਡੇ ਤੇ ਫੋਟੋ ਸਾਡੇ ਗੁਰੂ ਰਾਮ ਭਗਵਾਨ ਜੀ ਦੀ ਹੋਣੀ ਨਹੀਂ ਚਾਹੀਦੀ, ਪਰ ਲੇਕਿਨ ਉਹ ਝੰਡਾ ਜਾਣ ਬੁੱਝ ਕੇ ਚੌਂਕਾਂ 'ਚ, ਚੁਰਾਹਿਆਂ 'ਚ, ਮੋੜਾਂ ਤੇ, ਗਰਿੱਲਾਂ ਤੇ ਬੰਨ੍ਹ ਦਿੱਤੇ ਗਏ ਤਾਂ ਜੋ ਕਿ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀ। ਸੋ ਇਹ ਇਹ ਬੇਅਦਬੀ ਸੀਗੀ। ਸੋ RahulGandhi ਨੇ ਕਿਹਾ ਕਿ ਹੋ ਸਕਦਾ ਹੈ ਕੱਲ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ ਕਿ ਜਿੱਥੇ ਤੁਹਾਨੂੰ ਹਰ ਚੀਜ਼ ਦੀ ਇਜਾਜ਼ਤ ਲੈਣੀ ਪਵੇ।